ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਕੱਦੂ ਦੀ ਸਬਜ਼ੀ ਬਣਾਵਾਂਗੇ। ਫਿਰ ਤੁਸੀਂ ਆਖੋਗੇ ਨਾ ਵੀ ਕੱਦੂ ਦੀ ਸਬਜ਼ੀ ਦਾ ਕੀ, ਆਪਾਂ ਵੈਸੇ ਜਾਣਦੇ ਤਾਂ ਸਾਰੇ ਹੀ ਆ ਕੱਦੂ ਦੀ ਸਬਜ਼ੀ ਬਣਾਉਣ, ਤੇ ਜਿਹੜਾ ਮੇਰਾ ਤਰੀਕਾ ਨਾ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ, ਕਿਉਂਕਿ ਹੁਣ ਨਾ ਕੱਦੂ ਸਬਜ਼ੀ ਕੋਈ ਖਾ ਕੇ ਪਸੰਦ ਨਹੀਂ ਕਰਦਾ ਤੇ ਕਹਿੰਦੇ ਵੀ ਕੀ ਕੱਦੂ ਦੀ ਸਬਜ਼ੀ ਹੁੰਦੀ ਹੈ। ਤੇ ਮੇਰੇ ਤਰੀਕੇ ਨਾਲ ਬਣਾ ਕੇ ਦੇਖੋਗੇ ਨਾ ਤਾਂ ਕੱਦੂ ਦੀ ਸਬਜ਼ੀ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਤੇ ਇੱਧਰ ਆਪਾਂ ਨਾ ਲਸਣ ਲੈ ਲਿਆ, ਆ ਬਰੀਕ ਬਰੀਕ ਕੱਟ ਲਿਆ। ਇੱਧਰ ਆਪਾਂ ਪਿਆਜ਼ ਕੱਟਿਆ, ਲੰਮੇ ਸਲਾਈਸ ਜੇ ਕੱਟ ਲਏ ਆਪਾਂ ਇਹਦੇ। ਤੇ ਇੱਧਰ ਦੋ ਹਰੀਆਂ ਮਿਰਚਾਂ ਲੈ ਲਈਆਂ। ਤੇ ਇੱਧਰ ਆਪਾਂ ਨਾ ਕੱਦੂ ਦਾ ਛਿਲਕਾ ਉੱਤੋਂ ਆਪਾਂ ਲਾਹ ਲਿਆ ਤੇ ਹੁਣ ਆਪਾਂ ਇਹਨੂੰ ਧੋ ਲਾਂਗੇ। ਆਪਾਂ ਨਾ ਇਹਨਾਂ ਦੇ ਪੀਸ ਕਰਕੇ ਨਹੀਂ ਧੋਂਦੇ, ਪਹਿਲਾਂ ਧੋ ਲਾਂਗੇ ਆਪਾਂ ਇਹਨੂੰ। ਆਪਾਂ ਨਾ ਹੁਣ ਇਹਦੇ ਪੀਸ ਕਰ ਲਾਂਗੇ ਧੋ ਕੇ ਨਾ ਆਪਾਂ ਇਹਨੂੰ ਸੁਕਾ ਲਿਆ ਤੇ ਪਾਣੀ ਆਪਾਂ ਬਿਲਕੁਲ ਨਹੀਂ ਰਹਿਣ ਦੇਣਾ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਕਰ ਦਾਂਗੇ ਪੀਸ। ਤੇ ਕੜਾਹੀ 'ਚ ਆਪਣਾ ਨਾ ਘਿਓ ਗਰਮ ਰੱਖਿਆ ਹੋਇਆ, ਤੇ ਆਪਾਂ ਘਿਓ 'ਚ ਵੀ ਬਣਾ ਸਕਦੇ ਹਾਂ, ਤੇਲ 'ਚ ਵੀ, ਰਿਫਾਇੰਡ 'ਚ ਵੀ, ਜਿਹੜੀ 'ਚ ਮਰਜ਼ੀ ਬਣਾ ਲਓ, ਤੇ ਬਹੁਤ ਵਧੀਆ ਕੱਦੂ ਸਬਜ਼ੀ ਬਣੂਗੀ। ਹੁਣ ਆਪਾਂ ਇਹਨਾਂ ਦੇ ਇਸ ਤਰ੍ਹਾਂ ਕਰਕੇ ਪੀਸ ਕਰ ਲਾਂਗੇ। ਆਪਾਂ ਕੱਦੂ ਦੇ ਪੀਸ ਨਾ ਕਰ ਲਏ, ਕੱਟ ਲਿਆ ਕੱਦੂ ਨੂੰ। ਤੇ ਇੱਧਰ ਆਪਣੀ ਕੜਾਹੀ ਰੱਖੀ ਵੀ ਹੈ, ਇਹਦੇ ਵਿੱਚ ਇੱਕ ਕੜਛੀ ਆਪਣੀ ਘਿਓ ਦੀ ਪਾਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਲਸਣ। ਤੇ ਹੁਣ ਆਪਾਂ ਹਰੀ ਮਿਰਚ, ਪਿਆਜ਼, ਇਹ ਸਭ ਕੁਝ ਪਾ ਦਿਆਂਗੇ ਵਿੱਚ। ਹੁਣ ਆਪਾਂ ਇਹਦੇ ਵਿੱਚ ਜੀਰਾ ਵੀ ਪਾ ਦਿਆਂਗੇ। ਤੇ ਇੱਧਰ ਆਪਾਂ ਥੋੜਾ ਜਿਹਾ ਕੜੀ ਪੱਤਾ ਲਿਆ, ਉਹ ਵੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਨਾ 2 ਮਿੰਟ ਪਕਾਵਾਂਗੇ, ਕਿਉਂਕਿ ਆਪਾਂ ਲਸਣ ਦਾ ਕੱਚਾਪਨ ਕੱਢਣਾ। ਆਪਾਂ ਨਾ ਲਸਣ ਦਾ ਕੱਚਾਪਨ ਕੱਢ ਲਿਆ, 2 ਤੋਂ 3 ਮਿੰਟ ਪਕਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਕੱਦੂ ਪਾ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਅੱਧਾ ਚਮਚ ਨਮਕ ਦਾ ਪਾਵਾਂਗੇ, ਦੂਸਰੇ ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰਕੇ ਨਾ ਮਸਾਲੇ ਦੇ ਆਪਣੇ ਪਿਆਜ਼ ਤੇ ਲਸਣ ਦੇ, ਤੇ ਆਪਾਂ ਇਹਨੂੰ ਸਲੋ ਗੈਸ ਤੇ ਹੁਣ ਢੱਕ ਕੇ ਪਕਾਵਾਂਗੇ। ਆਪਾਂ ਜੀ ਹੁਣ ਇਹਨੂੰ ਨਾ ਨਮਕ ਪਾ ਕੇ 5 ਤੋਂ 7 ਮਿੰਟ ਪਕਾ ਲਿਆ ਕੱਦੂ ਨੂੰ। ਤੇ ਹੁਣ ਆਪਾਂ ਇਹ 'ਚ ਮਸਾਲੇ ਪਾ ਦਿਆਂਗੇ, ਨਮਕ, ਮਿਰਚ। ਨਮਕ ਆਪਣਾ ਪਹਿਲਾਂ ਤੋਂ ਹੀ ਪਾਇਆ, ਤੇ ਮਿਰਚ, ਹਲਦੀ ਹੈ, ਗਰਮ ਮਸਾਲਾ, ਕਸੂਰੀ ਮੇਥੀ ਹੈ, ਇਹ ਮਸਾਲੇ ਪਾਵਾਂਗੇ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਇਹਨੂੰ ਫੇਰ ਆਪਾਂ ਨਾ ਢੱਕ ਕੇ ਹੀ ਪਕਾਵਾਂਗੇ ਆਪਾਂ ਇਹਨੂੰ।
ਇਸ ਤਰ੍ਹਾਂ ਕਰਕੇ ਇਹਨੂੰ ਸਵਾਰ ਕੇ ਨਾ ਮਸਾਲਿਆਂ ਦੇ ਵਿੱਚ ਮਿਕਸ ਕਰ ਦਿਆਂਗੇ। ਪਾਣੀ ਆਪਾਂ ਬਿਲਕੁਲ ਨਹੀਂ ਪਾਇਆ ਵਿੱਚ, ਤੇ ਦੇਖੋ ਕੱਦੂ ਨੇ ਪਾਣੀ ਕਿਵੇਂ ਛੱਡਿਆ। ਤੇ ਹੁਣ ਮਸਾਲਿਆਂ ਦੇ ਨਾਲ ਵਧੀਆ ਪੱਕ ਜਾਣਗੇ ਇਹ। ਜਿਹੜਾ ਕੱਦੂ ਮਾੜਾ ਮੋਟਾ ਕੱਚਾ ਹੈ ਨਾ ਆਪਾਂ ਤੇ ਪੱਕ ਜੂਗਾ। ਹੁਣ ਅੱਧੇ ਪੱਕ ਗਏ ਕੱਦੂ ਤੇ ਅੱਧੇ ਹੁਣ ਮਸਾਲੇ ਨਾਲ ਪੱਕ ਜਾਣਗੇ। ਲਓ ਜੀ, ਆਪਣੀ ਸਬਜ਼ੀ ਨਾ ਬਣ ਕੇ ਵਧੀਆ ਤਿਆਰ ਹੋ ਗਈ ਹੈ। ਤੇ ਆਪਾਂ ਨਾ ਹੁਣ ਗੈਸ ਬੰਦ ਕਰ ਦਿਆਂਗੇ। ਇਹਦੇ ਵਿੱਚ ਨਾ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਿਆਂਗੇ ਹੋਰ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ ਪਲੇਟ ਦੇ ਵਿੱਚ। ਆਪਣੀ ਸਬਜ਼ੀ ਨਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਤੇ ਬਹੁਤ ਹੀ ਟੇਸਟੀ ਲੱਗਦੀ ਹੈ। ਉੱਤੇ ਪਾ ਦਿਆਂਗੇ ਆਪਾਂ ਕੜੀ ਪੱਤਾ, ਜੇ ਧਨੀਆ ਹੈਗਾ ਤਾਂ ਧਨੀਆ ਪਾ ਦਿਓ। ਤੇ ਸਾਡੀ ਕੱਦੂ ਦੀ ਸਬਜ਼ੀ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।